ਆਪਦੀਆਂ ਮਸ਼ੀਨਾਂ ਲਿਆ ਕੇ, ਆਪ ਤੇਲ ਪਾ ਕੇ, ਆਪ ਪੈਸੇ ਇਕੱਠੇ ਕਰਕੇ ਤੇ ਆਹ ਬੰਨ੍ਹ ਮਾਰਨ ਲੱਗੇ ਹੋਏ ਨੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਕੱਲ੍ਹ ਪ੍ਰਸ਼ਾਸਨ ਨੂੰ ਸਾਡੀ ਟੀਮ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਿਲ ਕੇ ਵੀ ਆਈ ਆ। ADC ਨੂੰ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ, ਪਰ ਵਿਸ਼ਵਾਸਾਂ ਤੱਕ ਹੀ ਗੱਲਾਂ ਰਹਿ ਜਾਂਦੀਆਂ ਨੇ। ਪਿੰਡ ਟੋਹਾਣੇ 'ਚ ਅਸੀਂ ਖੜ੍ਹੇ ਹਾਂ, ਬਿਲਕੁਲ ਬਾਰਡਰ ਅੱਗੇ ਚਲੇ ਜਾਂਦਾ, ਹਰਿਆਣੇ ਦਾ ਬਾਰਡਰ। ਅਸੀਂ ਕਹਿੰਦੇ ਹਾਂ ਵੀ ਸਰਕਾਰ ਸਿੱਧੀ ਮਦਦ, ਜਿਨ੍ਹਾਂ ਦਾ ਫਸਲ ਦਾ ਨੁਕਸਾਨ ਹੋਇਆ, ਜਿਹੜਾ 20,000 ਕਿਹਾ ਉਹ ਸਾਨੂੰ ਮਨਜ਼ੂਰ ਨਹੀਂ। 20,000 'ਚ ਅੱਜ ਕੁਛ ਨਹੀਂ ਬਣਦਾ, ਅੱਜ ਠੇਕਾ ਹੀ 6 ਮਹੀਨੇ ਦਾ 35,000 ਰੁਪਈਆ ਹੋ ਜਾਂਦਾ, ਉਹਦੇ ਤੇ ਖਰਚੇ ਵੱਖਰੇ ਹੁੰਦੇ ਆ। ਅਸੀਂ ਕਹਿੰਦੇ ਹਾਂ 70,000 ਰੁਪਈਆ ਪ੍ਰਤੀ ਏਕੜ ਜਿਹੜਾ ਨੁਕਸਾਨ ਆ ਸਾਡਾ ਉਹ ਦਵੇ। ਬਾਕੀ ਜਿਹੜੀ ਸਾਡੀ ਮਿੱਟੀ ਚੱਕੀ ਗਈ, ਪੱਧਰ ਹੋਣਾ, ਉਹਦਾ ਨੁਕਸਾਨ ਵੱਖਰਾ, ਕਿਸੇ ਦਾ ਕੋਈ ਮੋਟਰ ਵਾਲਾ ਕੋਠਾ, ਕੋਈ ਬੋਰ ਖਰਾਬ ਹੋ ਗਿਆ, ਉਹਦਾ ਨੁਕਸਾਨ ਦੀ ਭਰਪਾਈ ਸਰਕਾਰ ਕਰੇ। ਬਾਕੀ ਮੈਂ ਧੰਨਵਾਦੀ ਹਾਂ ਕਿ ਅੱਜ ਤੁਸੀਂ ਸਾਰੇ ਇਲਾਕੇ ਵਾਲੇ ਇਹ ਕਿਸਾਨਾਂ ਦੀ ਮਦਦ ਆਏ ਹੋ ਤੇ ਜਿੰਨੇ ਜੋਗੇ ਆ ਅਸੀਂ ਬਾਕੀ ਵੀ ਅਪੀਲ ਕਰਾਂਗੇ। ਇੱਥੇ ਜਿਹੜਾ ਇਹ ਬੰਨ੍ਹ ਅੱਜ ਤੋਂ ਸ਼ੁਰੂ ਹੋ ਜਾਊਗਾ, ਇਹ ਬੰਨ੍ਹ ਮਾਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਤੇ ਸਰਕਾਰ ਨੂੰ ਦੁਬਾਰਾ ਅਪੀਲ ਕਰਦੇ ਹਾਂ ਕਿ ਸਰਕਾਰ ਸਿੱਧੇ ਤੌਰ ਤੇ ਆ ਕੇ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਵੇ, ਇਹਨਾਂ ਨੂੰ ਸਿੱਧੀ ਇਮਦਾਦ ਜਿਹੜੀ ਆ ਦੇਵੇ। ਧੰਨਵਾਦ ਜੀ।